ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਤਾਜ਼ੀਆਂ ਸੂਈਆਂ ਨੇ ਤੇ ਇੱਕ ਹਜੇ ਗੱਭਣ ਹੈਗੀ, ਥੋੜੇ ਜਿਹੇ ਦਿਨ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ 81467 15312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਵੀਰੇ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਸੋਨਾ ਵੀਰੇ, ਪਿੰਡ ਭਦਰਵੜ, ਜ਼ਿਲ੍ਹਾ ਬਰਨਾਲਾ, ਰਾਏਕੋਟ ਰੋਡ ਤੇ ਆਪਣਾ ਪਿੰਡ ਪੈਂਦਾ।
ਠੀਕ ਆ, ਤੇ ਨੇੜੇ ਨੇੜੇ ਆਪਣੇ ਕਿਹੜਾ ਕਿਹੜਾ ਪਿੰਡ ਪੈਂਦਾ?
ਨੇੜੇ ਪਿੰਡ ਇਧਰ ਵੀਰੇ ਬਰਨਾਲਾ ਸੰਘੇੜਾ, ਇਧਰ ਮਹਿਲ ਕਲਾਂ ਤੇ ਰਾਏਕੋਟ ਪੈ ਜਾਂਦਾ।
ਠੀਕ ਆ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਹੈਗਾ 90413 85412।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਸਟਾਰਟ ਕਰੀਏ।
ਹਾਂਜੀ।
ਜਿਹੜੀ ਆਪਾਂ ਵਹਿੜ ਦੇਖ ਰਹੇ ਆ ਬਾਈ, ਕਿਹੜਾ ਸੂਆ ਸੂਈ ਵੀ ਆ?
ਵੀਰੇ ਦੂਜਾ ਸੂਆ ਸੂਈ ਵੀਰੇ ਨਾ, 6 ਦੰਦ ਮੂੰਹੋਂ ਵੱਛੀ।
ਠੀਕ ਆ।
ਤੇ 10 ਕੁ ਦਿਨ ਦਾ ਸੂਆ, 15 ਦਾ, ਤੇ 12-13 ਕਿਲੋ ਦੁੱਧ ਵੱਛੀ ਥੱਲੇ ਤਿਆਰ ਆ, ਖੁੱਲਾ ਦੁੱਧ।
12-13 ਲੀਟਰ ਖੁੱਲਾ ਤਿਆਰ ਆ।
ਹਾਂਜੀ।
ਬੱਚਾ ਕੀ ਆ ਬਾਈ?
ਬੱਚਾ ਮੇਲ ਕਾਫ ਆ।
ਠੀਕ ਆ।
ਹਾਂਜੀ।
ਮੇਲ ਕਾਫ ਆ। ਖੋਲ ਦੇ ਬਾਈ, ਤੋਰ ਦੇ ਮਾੜੀ ਜੀ ਬਾਹਰ ਨੂੰ। ਥੋੜਾ ਜਿਹਾ ਬਾਈ ਥਾਂ ਦੀ ਤੰਗੀ, ਆਪਾਂ ਬਾਹਰ ਦਿਖਾ ਦਿੰਦੇ ਆ। ਕੱਦ ਚੰਗਾ ਬਾਈ, ਬਰੀਡ ਚੰਗੀ ਆ, ਬਾਕੀ ਫੈਟ ਫੂਟ ਕਿਵੇਂ ਆ ਬਾਈ?
ਫੈਟ ਵੀਰੇ 5 5 ਆਏ ਜਾਂ ਕਦੇ 5 0 ਆਏ, ਫੈਟ ਵਧੀਆ ਹੁੰਦੀ ਹੈ।
ਠੀਕ ਆ, ਉਹ ਨਰੋਈ ਨਰੋਈ ਬਹੁਤ ਆ ਹਨਾ?
ਹਾਂ ਜੀ, ਜਾਨ ਜਿੰਦ ਵੀ ਬੱਚੀ।
ਜਾਨ ਜਿੰਦ ਬਾਈ ਫੁੱਲ ਆ ਗਈ, ਥੋੜਾ ਜਿਹਾ ਬੱਚੇ ਦਾ ਕਰਕੇ ਜ਼ਰੂਰ ਕਰਦੀ ਹੈਗੀ ਤੁਰਨ ਚ। ਬਾਕੀ ਅਡਰ ਆਪਾਂ ਚੈੱਕ ਕਰਾਣੇ ਆ, ਬਹੁਤ ਸੋਹਣਾ ਫਿਟਿੰਗ ਵਾਲਾ ਲੇਵਾ। ਸਵੇਰ ਦੀ ਚਵਾਈ ਹੋਈ ਹੋਊ ਨਾ ਬਾਈ?
ਹਾਂ, ਸਵੇਰ ਦੀ ਚਵਾਈ ਹੋਈ ਵੇ ਵੀਰੇ, ਕੋਈ ਬਾਜ਼ਾਰ ਨਹੀਂ।
ਠੀਕ ਆ। ਲੈ ਬਾਈ ਤੋਰ।
ਦੋ ਡੰਗ ਚੋਲੋ, ਚਾਰ ਡੰਗ ਚੋਲੋ, ਖੁੱਲਾ ਦੁੱਧ ਹੈਗਾ 12-13 ਕਿਲੋ।
ਠੀਕ ਆ ਬਾਈ, ਕਹਿੰਦਾ ਦੋ ਟਾਈਮ ਚੋਲੋ ਭਾਈ, ਭਾਵੇਂ ਚਾਰ ਡੰਗ ਚੋਲੋ, ਪਰ ਖੁੱਲਾ ਦੁੱਧ ਇੰਨਾ ਗਾ ਰੈਡੀ ਹੈਗਾ।
ਧਾਰਾਂ ਮਾਰ ਕੇ ਦਿਖਾ ਦਾਂਗੇ।
ਠੀਕ ਆ ਵੀਰੇ, ਕੋਈ ਗੱਲ ਨਹੀਂ। ਤੇ ਕੀ ਮੁੱਲ ਆ ਬਾਈ ਫਿਰ ਇਹਦਾ?
ਮੁੱਲ ਵੀਰੇ ਦੇਣ ਲੈਣ 45,000 ਦੀ ਦੇ ਦਾਂਗੇ।
ਠੀਕ ਆ, ਦੇਣ ਲੈਣ ਬਾਈ ਕਹਿੰਦਾ 45,000 ਆ ਬਾਈ।
ਹਾਂਜੀ,
ਤੇ ਕਿੰਨਾ ਕੁ ਦੁੱਧ ਕਰ ਦੂ ਭਰਾ?
ਛੋੜ ਸੱਪਾ ਕਰ ਦਾਂਗੇ। ਦੁੱਧ ਵੀਰੇ 15 ਕਿਲੋ ਕਰ ਦੂਗੀ।
ਠੀਕ ਆ,
ਐਵੇਂ ਕਹਿਣਾ ਚਾਹੇ 16 17 ਕਹਿ ਦੀ, ਇਹਦਾ ਕੋਈ ਫਾਇਦਾ ਨਹੀਂ।
ਬੱਚੇ ਵੀ ਚੰਗੇ ਪਾਉਂਦੀ ਆ ਹਨਾ?
ਬੱਚਾ ਬਹੁਤ ਚੰਗਾ ਪਾਉਂਦੀ ਹੈ ਜੀ।
ਬਾਕੀ ਬਾਈ ਆਪਾਂ ਥਣ ਚੈੱਕ ਕਰਾਣਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੇ ਗੈਪ ਤੇ, ਕੱਲਾ ਕੱਲਾ ਥਣ ਲੱਗਿਆ, ਪੂਰੀ ਵਿੱਥੀ ਦੇ ਥਣ ਲੱਗਿਆ। ਬਾਕੀ ਅਡਰ ਵੀ ਕਰਮ ਵਾਲੀ ਦਾ ਬਹੁਤ ਸੋਹਣਾ ਗਾ, ਫਿਟਿੰਗ ਵਾਲਾ ਲੇਵਾ ਰੱਖਦੀ ਆ। ਠੰਡੀ ਸੀਲ ਆ ਭਰਾਉ।
ਹਾਂਜੀ ਹਾਂਜੀ, ਪੂਰੀ ਠੰਡੀ ਹੈ ਜੀ।
ਲੈ ਬਾਈ ਚੈੱਕ ਕਰ ਲਓ, ਠੰਡੀ ਸੀਲ ਵੀ ਕਰਮ ਵਾਲੀ ਫੁੱਲ ਆ। ਲੈ ਬਾਈ ਧਾਰਾਂ ਮਾਰ ਕੇ ਦਿਖਾ ਦਿਓ।
ਲੈ ਬਾਈ, ਠੰਡੀ ਸੀਲ ਕਰਮ ਵਾਲੀ ਚੈੱਕ ਕਰ ਲਓ ਬਾਈ। ਧਾਰ ਬਾਈ ਬਹੁਤ ਚੰਗੀ ਆ ਯਾਰ, ਹਨਾ?
ਦੇਖੋ ਚਵਾਈ ਤਾਂ ਵੀਰੇ ਮੋਟੀ ਮੋਟੀ ਦੇਖਣੀ।
ਬਾਈ ਮੈਂ ਕਹਣਾ ਕਿਆ ਬਾਤਾਂ ਯਾਰ, ਚਵਾਈ ਦਾ ਪਤਾ ਲੱਗਦਾ ਹਨਾ ਵੀ ਹੁੰਦੀ ਆ ਯਾਰ। ਲੈ ਬਾਈ ਚੈੱਕ ਕਰ ਲਓ, ਠੰਡੀ ਸੀਲ ਕਰਮ ਵਾਲੀ ਫੁੱਲ ਆ। ਬਾਕੀ ਚਵਾਈ ਵੀ ਇੱਕ ਨੰਬਰ ਆ। ਬਾਈ ਨੇ ਦੁੱਧ ਵੀ ਚੰਗਾ ਦੱਸਿਆ ਤੇ ਕਹਿੰਦਾ ਘਰ ਵੀ ਚੰਗਾ ਜਾਊਗੀ ਦੁੱਧ ਜੇ ਸੇਵਾ ਸੰਭਾਲ ਹੋਈ।
ਦੁੱਧ ਤਾਂ ਵੀਰੇ ਖੁੱਲਾ ਕਰ ਦਿਓ।
ਲੈ ਬਾਈ ਲੇਵਾ ਚੈੱਕ ਕਰ ਲਓ, ਫੀਟਿੰਗ ਵਾਲਾ ਬਹੁਤ ਸੋਹਣਾ ਲੇਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਥਣ ਲੱਗਿਆ। ਬਾਕੀ ਬਾਈ ਨੇ ਮੁੱਲ ਵੀ ਜਾਇਜ਼ ਹੀ ਆ। ਅੱਗੇ ਬਾਈ 2 ਨੰਬਰ ਤੇ।
ਇਹ ਵੀਰੇ ਪਲੂਣ ਵੱਛੀ ਆ, 12-13 ਦਿਨ ਦੀ ਇਹ ਸੂਈ ਵੀ ਆ। ਇਹ ਦੁੱਧ 11 ਕਿਲੋ ਖੁੱਲਾ ਹੈਗਾ।
ਠੀਕ ਆ, 11 ਲੀਟਰ ਦੁੱਧ ਕੰਡੇ ਵਾਲਾ।
ਹਾਂਜੀ, ਕੰਡੇ ਵਾਲਾ।
ਠੀਕ ਆ, ਬੱਚਾ ਬਾਈ?
ਬੱਚਾ ਵੱਛਾ ਵੀਰੇ।
ਬੱਚਾ ਬੱਸਾ ਗਿਆ ਇਹਦੇ ਮਗਰ।
ਹਾਂਜੀ, ਚਾਰ ਦੰਦ ਵੱਛੀ ਆ ਮੂੰਹੋਂ।
ਤੇ ਖੋਲ ਦੇ, ਮੂੰਹੋਂ ਚਾਰ ਦੰਦ ਆ, ਫੇਰ ਤਾਂ ਹਜੇ ਮੰਨ ਕੇ ਚੱਲੋ ਬੱਸੀਆਂ ਜੀ ਆਉਂਦੀ ਆ ਹਨਾ।
ਹਾਂਜੀ, ਬੱਸੀਆਂ ਚ ਆਉਂਦੀ ਆ ਵੀਰੇ ਅਜੇ।
ਖੋਲ ਦੇ ਭਰਾ ਇਹਨੂੰ ਵੀ, ਤੋੜ ਦੇ ਖੋਲ ਕੇ। ਬਾਈ ਜਾਤ ਕੁਆਲਿਟੀ ਬਹੁਤ ਆ ਯਾਰ ਹਨਾ ਬਾਈ ਮੈਂ ਠੀਕ ਆ।
ਵੱਛੀ ਬਹੁਤ ਚੰਗੀ ਆ ਵੀਰੇ, ਬੱਚੇ ਬਹੁਤ ਚੰਗੇ ਪਾਉਂਦੀ ਆ।
ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ ਵੱਛੀ ਦਾ, ਇੱਕ ਨੰਬਰ ਆ। ਬਾਕੀ ਬਾਈ ਕਹਿੰਦਾ ਬੱਚੇ ਵੀ ਚੰਗੇ ਪਾਉਂਦੀ ਹੈਗੀ। ਹੁਣ ਕਿੰਨਾ ਕੁ ਬਾਈ ਇਸ ਟਾਈਮ ਕੰਡੇ ਵਾਲਾ?
ਐਂ ਤਾਂ ਵੀਰੇ 11 ਕਿਲੋ ਦੁੱਧ ਆ।
11 ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਆ। ਤੇ ਕਿੰਨਾ ਕੁ ਦੇ ਦੂ ਬਾਈ ਇਸ?
ਦੁੱਧ ਵੀਰੇ 13-14 ਕਿਲੋ ਖੁੱਲਾ ਪਾ ਦਿਓ, ਕਹਿਣ ਨੂੰ ਚਾਹੇ 15 ਦਾ।
ਠੀਕ ਆ, ਰੋਕ ਦੇ ਭਰਾ ਮਾੜੀ ਫੇਸ ਕੁਆਲਿਟੀ ਚੈੱਕ ਕਰਾਣਾ, ਬਹੁਤ ਪਿਆਰੀ ਆ ਬਾਈ। ਗੋਦੀ ਵਾਦੀ ਫੁੱਲ ਕਮਾਲ ਦੀ ਆ। ਬਾਕੀ ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ। ਤੇ ਕੀ ਮੁੱਲ ਆ ਭਰਾ ਫਿਰ ਇਹਦਾ ਜਾਇਜ਼ ਆ?
ਇਹ ਵੀ ਵੀਰੇ 45,000 ਦੀ ਦੇ ਦਾਂਗੇ।
ਠੀਕ ਆ, 45,000 ਚੋਂ ਮਾਣ ਤਾਣ ਥੋੜਾ ਘਣਾ ਹੋ ਜੂ।
ਮਾਣ ਤਾਣ ਹੋ ਜੂ ਵੀਰੇ।
ਠੀਕ ਆ
ਬਾਕੀ ਵੀਰੇ ਆਫਰ ਵੀ ਆ, ਜੇ ਕਿਸੇ ਨੇ ਇੱਕ ਮੰਗਾਉਣੀ ਆ 40 ਕਿਲੋਮੀਟਰ ਦੇ ਡਿਲੀਵਰੀ ਫ੍ਰੀ ਕਰ ਦਾਂਗੇ।
ਬਾਈ, ਮੈਂ ਕਹਿਣਾ ਥਣ ਬਹੁਤ ਚੰਗਾ ਯਾਰ ਹਨਾ।
ਹਾਂਜੀ, ਥਣ ਵੀ ਬਹੁਤ ਚੰਗਾ ਜੀ।
ਠੀਕ ਆ, ਲੈ ਬਾਈ ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ ਲੱਗਿਆ।
ਬਾਕੀ ਧਾਰਾ ਮਾਰ ਕੇ ਦਿਖਾ ਦਿੰਦੇ ਆ।
ਅੱਡਰ ਤੇ ਨਾੜਾਂ ਨੂੜਾਂ ਨਾ ਕਰਮ ਵਾਲੀ ਤੇ ਫੁੱਲ ਬਰੀਕੀ ਜਾ। ਬਾਕੀ ਧਾਰ ਕਿਵੇਂ ਆ ਬਾਈ ਊਂ?
ਚਬਾਈ ਤਾਂ ਬਾਹਲੀ ਚੰਗੀ ਹੈ ਜੀ ਇਹਦੀ ਵੀ।
ਠੀਕ ਆ, ਬਾਈ ਕਹਿੰਦਾ ਚਬਾਈ ਵੀ ਬਾਈ ਇੱਕ ਨੰਬਰ ਆ। ਬੱਚੇ ਚੰਗੇ ਪਾਉਂਦੀ ਆ, ਬੱਚੇ ਦਾ ਕੱਦ ਬਹੁਤ ਆ ਬਾਈ ਹਨਾ।
ਬੱਚੇ ਦਾ ਕੱਦ ਬਹੁਤ ਆ ਵੀਰੇ।
ਬਾਕੀ ਲੈ ਆਪ ਦਿੱਤੀ ਗਈ ਹਨਾ ਫੇਸਬੁੱਕ ਦਾ।
ਹਾਂਜੀ, ਫੇਰ ਉਹ ਜਮਾ ਦਿੱਤੀ।
ਲੈ ਬਾਈ ਧਾਰ ਚੈੱਕ ਕਰਾ ਦੋ ਮਾੜੀ। ਮੈਂ ਕਹਿਣਾ ਧਾਰ ਬਹੁਤ ਚੰਗੀ ਆ ਯਾਰ ਹਨਾ, ਪੋਲੀ ਬਹੁਤ ਹੋਊ ਵੀਰੇ।
ਪੋਲੀ ਵਾਲੇ ਵੀਰੇ, ਰੂੰ ਵਰਗੀ ਪੋਲੀ ਆ।
ਲੈ ਬਾਈ ਹੁਣ ਤਾਂ ਸਵੇਰ ਦੀ ਚਵਾਈ ਹੋਈ ਹੋਊ ਨਾ।
ਸਵੇਰ ਦੀ ਚਵਾਈ ਵੀਰੇ 7 ਵਜੇ ਹੋਈ ਵੀ ਆ।
ਠੀਕ ਆ, 7 ਵਜੇ ਹੋਈ ਵੀ ਆ ਬਾਈ।
ਹਾਂਜੀ,
ਠੰਡੀਆਂ ਸੀਲ ਤਾਂ ਦੋਵੇਂ ਫੁੱਲ ਨੇ, ਨਾੜਾ ਨੂੜਾ ਨਾ ਫੁੱਲ ਬਰੀਕੀ ਆ।
ਇਹ ਨਾੜਾ ਨੂੜਾ ਬਹੁਤ ਨੇ।
ਸਹੀ ਗੱਲ ਆ, ਮਾੜਾ ਜਿਹਾ ਅੱਡਰ ਚੈੱਕ ਕਰਾਈ ਭਰਾ। ਲੈ ਬਾਈ ਅੱਡਰ ਚੈੱਕ ਕਰ ਲਓ, ਝਾੜਦੀ ਹੋਊ ਵੀਰੇ ਹਨਾ।
ਹਾਂਜੀ ਹਾਂਜੀ, ਕੰਨ ਚੰਗੀ ਹੈ ਜੀ।
ਠੀਕ ਆ, ਅੱਗੇ ਭਰਾ 3 ਨੰਬਰ ਤੇ।
ਇਹ ਸਾਹੀਵਾਲ ਬਸ, ਇਹ ਠੰਡੀ ਸੀਗਾ, ਜਿਵੇਂ ਕਹਿੰਦੇ ਸਾਹੀਵਾਲ ਗਰਮ ਹੁੰਦੀਆਂ ਨੇ।
ਠੀਕ ਆ, ਅੱਡਰ ਬਹੁਤ ਸੋਹਣਾ ਹਨਾ।
ਹਾਂਜੀ, ਜੇ ਮਾਦੀ। ਹਾਂਜੀ, ਇਹਦੇ ਮਗਰ ਵੀ ਬੱਚਾ ਹੀ ਆ ਵੀਰੇ।
ਬੱਚਾ ਇਹਦੇ ਮਗਰ ਬਾਈ? ਇਹਦੇ ਮਗਰ ਵੀ ਬੱਚਾ ਹੀ ਆ।
ਹਾਂਜੀ,
ਖੋਲ ਦੇ ਭਰਾ, ਤੋਰ ਦੇ ਬਾਹਰ ਨੂੰ। ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਬੈਠ ਦਾ ਇੱਕ ਨੰਬਰ ਆ। ਬਾਕੀ ਸਾਹੀਵਾਲ ਆ ਗਈ ਬਾਈ, ਮਿਲਦੀ ਬਹੁਤ ਘੱਟ ਆ। ਬਾਕੀ ਫੈਟ ਤਾਂ ਮੱਝਾਂ ਵਰਗੀ ਹੋਊ ਨਾ।
ਫੈਂਟ ਬਹੁਤ, ਫੈਂਟ ਵਾਲੇ ਔਰ ਮੱਝਾਂ ਵਰਗੀ ਆ।
ਠੀਕ ਆ,
ਦੁੱਧ ਵੀ ਚਿੱਟਾ।
ਠੀਕ ਆ। ਬਾਈ ਕਹਿੰਦਾ ਬਾਈ ਦੁੱਧ ਵੀ ਜਮਾ ਚਿੱਟਾ ਤੇ ਫੈਟ ਵੀ ਮੱਝਾਂ ਵਰਗੀ ਆ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ ਬੈਠ ਦਾ।
ਹਾਂਜੀ,
ਫੇਸਬੁੱਕ ਚੈੱਕ ਕਰਾ ਦੇ ਭਰਾ ਮਾੜਾ ਜਿਹਾ।
ਲਓ ਜੀ।
ਰੋਕ ਦੇ ਮਾੜੀ। ਲੈ ਬਾਈ ਫੇਸ ਚੈੱਕ ਕਰ ਲਓ। ਬਾਕੀ ਬਾਈ ਕਹਿੰਦਾ ਠੰਡੀ ਸੀਲ ਫੁੱਲ ਆ, ਫੁੱਲ ਝਾਲਰ ਆ ਬਾਈ, ਜੇ ਆਪਾਂ ਕਹਿ ਦਈਏ ਫੁੱਲ ਬਰੀਡ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ,
ਤੇ ਇਹਦਾ ਮੁੱਲ ਭਰਾ ਫਿਰ ਕੀ ਆ ਜਾਇਜ਼ ਆ?
ਇਹ ਵੀ ਵੀਰੇ 45 ਤੋਂ ਛੋਟ ਛੱਪਾ ਕਰ ਦਾਂਗੇ।
ਠੀਕ ਆ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰੇ ਅੱਜ ਸੱਤਵਾਂ ਕੁ ਦਿਨ ਆ ਸੂਈ ਨੂੰ।
ਠੀਕ ਆ। ਹੁਣ ਕਿੰਨਾ ਕੁ ਦੁੱਧ ਆ ਥੱਲੇ ਬਾਈ?
ਹੁਣ ਵੀਰੇ 11 ਕਿਲੋ ਖੁੱਲਾ ਦੁੱਧ ਹੈ ਥੱਲੇ।
ਠੀਕ ਆ, 11 ਲੀਟਰ ਬਾਈ ਕਹਿੰਦਾ ਖੁੱਲਾ ਦੁੱਧ।
ਦੁੱਧ 13-14 ਕਿਲੋ ਸੇਵਾ ਨਾਲ ਵਧੀਆ ਕੱਢੀ ਜੋ।
ਲੈ ਬਾਈ ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਾ, ਨਾੜਾਂ ਨੂੜਾਂ ਨਾ ਕਰਮ ਵਾਲੀ ਦੇ ਲੇਵੇ ਤੇ ਫੁੱਲ ਚੰਗੀਆਂ, ਬੱਚੇ ਇਹ ਵੀ ਚੰਗੇ ਪਾਉਂਦੀ ਆ ਹਨਾ।
ਹਾਂਜੀ ਹਾਂਜੀ
ਲੈ ਬਾਈ ਕੋਈ ਚੱਕਰ ਹੀ ਨਹੀਂ, ਬਾਈ ਨੇ ਨਿਆਣਾ ਪਾਤਾ, ਇਹ ਨਹੀਂ ਹੈਗਾ ਕੋਈ ਲੱਤ ਚੱਕ ਜੂ ਹਨਾ ਬਾਈ।
ਹਾਂਜੀ, ਆਹ ਦੇਖੋ ਸਾਹੀਵਾਲ ਦੀਆਂ ਲੱਤਾਂ ਮਾਰਦੀਆਂ, ਕਹਿੰਦੇ ਕੋਈ ਇਹੀ ਗੱਲ ਹੀ ਨਹੀਂ।
ਬਾਕੀ ਬਰੀਡ ਫੁੱਲ ਆ ਨਾ ਸਾਹੀਵਾਲ ਚ ਬਾਈ।
ਹਾਂਜੀ ਹਾਂਜੀ, ਸਾਰੇ ਕਵਰ ਕਰਦੇ ਨੇ।
ਧੁੰਨ ਧੰਨ ਦੇਖ ਲਓ, ਬੰਨ ਦੇਖ ਲਓ, ਬਾਕੀ ਕੰਨ ਦੇਖ ਲਓ, ਫੇਸ ਫੂਸ ਵੀ ਕਰਮ ਵਾਲੀ ਦਾ ਬਹੁਤ ਪਿਆਰਾ ਹੈਗਾ ਬਾਈ।
ਹਾਂਜੀ,
ਪਸਮਾ ਕਰਕੇ ਥਣ ਬਹੁਤ ਚੰਗਾ ਕਰਦੀ ਹੋਈ ਆ।
ਪੂਰਾ ਵਧੀਆ ਵੀਰੇ, ਕਿੱਲੇ ਕੱਢ ਦਿੰਦੀ ਆ। ਕੋਈ ਪਸਮਾ ਸਾਰੇ ਪਸਮਾ ਪਸਮਾ ਕਿਸੇ ਦਾ ਘਾਟਾ ਵੀ ਥਾਂ ਟੁੱਟਦਾ ਵੀ ਵੀਰੇ ਆਪਣੀ ਜ਼ਿੰਮੇਵਾਰੀ ਜਿੱਥੋਂ ਬਾਈ ਉਹ ਕਿਰਾਇਆ ਦੇ ਕੇ ਮੋੜਾਂਗੇ।
ਲੈ ਬਾਈ ਚੈੱਕ ਕਰ ਲਓ। ਠੀਕ ਆ ਬਾਈ।
ਹਾਂਜੀ
ਬਾਈ ਕਹਿੰਦਾ ਆਪਾਂ ਕਿਰਾਇਆ ਬਾਈ ਦੇ ਕੇ ਮੋੜਾਂਗੇ, ਆਪਣੀ ਜ਼ਿੰਮੇਵਾਰੀ ਆ ਬਾਈ। ਲੈ ਬਾਈ ਧਾਰ ਚੈੱਕ ਕਰ ਲਓ, ਬਹੁਤ ਕਮਾਲ ਦੀ ਧਾਰ ਆ ਯਾਰ ਮੈਂ ਕਹਣਾ ਬਾਈ ਹਨਾ।
ਬਾਈ, ਪੂਰਾ ਚੋਣ ਵਧੀਆ ਲੱਗਿਆ ਹੋਇਆ।
ਲੈ ਬਾਈ ਚੈੱਕ ਕਰ ਲਓ, ਬਹੁਤ ਚੰਗੀ ਧਾਰ ਆ। ਬਾਕੀ ਚਿੱਟਾ ਦੁੱਧ ਪਿਆ ਹਨਾ, ਮੱਝ ਵਰਗਾ ਦੁੱਧ ਆ ਜਮਾ।
ਮੱਝ ਵਰਗਾ ਚਿੱਟਾ ਬਾਈ ਨਾ।
ਲੈ ਬਾਈ ਚੈੱਕ ਕਰ ਲਓ, ਦੁੱਧ ਇੰਨਾ ਚੰਗਾ ਦੁੱਧ ਆ। ਬਾਕੀ ਫੈਟ ਵਾਲਾ ਬਾਈ ਦੁੱਧ ਪਾਊਗੀ, ਇਹ ਨਹੀਂ ਹੋਊਗਾ ਪਤਲਾ ਹੋਊਗਾ।
ਹੈਂਡ ਵਾਲਾ ਪਾਊ ਬਾਈ ਜਿੰਨਾ ਪਾਊਗੀ।
ਬਾਕੀ ਥਣ ਚੈੱਕ ਕਰ ਲਓ, ਮਾਂ ਕਰਕੇ ਤਾਂ ਬਹੁਤ ਚੰਗਾ ਥਣ ਕੱਢਦੀ ਆ।
ਹਾਂਜੀ ਹਾਂਜੀ
ਖੜ ਜਾਓ ਬਾਈ ਇੱਕ ਮਿੰਟ, ਲਪਾ ਲੇਵਾ ਚੈੱਕ ਕਰਾ ਦਈਏ ਮਾੜਾ ਜਿਹਾ।
ਹਾਂਜੀ ਹਾਂਜੀ,
ਲੈ ਬਾਈ ਤੇ ਬਣਦੀ ਬਹੁਤ ਹੋਊ ਵੀਰੇ।
ਬਣਦੀ ਡੰਗ ਤੇ ਵੀਰੇ ਪੂਰੀ ਕਣ ਕੇ ਖੜਦੀ ਆ।
ਠੀਕ ਆ, ਪੂਰੀ ਬਣ ਕੇ ਖੜਦੀ ਆ ਬਾਈ।
ਹਾਂਜੀ,
ਬਾਕੀ ਮੁੱਲ 45,000 ਆ ਬਾਈ ਇਹਦਾ ਵੀ।
ਮੁੱਲ ਵੀਰੇ 45 ਤੋਂ ਛੋਟ ਛੱਪਾ ਕਰ ਦਾਂਗੇ, ਬਾਕੀ ਆਫਰ ਆ ਗਈ। ਜੇ ਇੱਕ ਮੰਗਾਊਗਾ ਬਾਈ 40 ਕਿਲੋਮੀਟਰ ਦੀ ਡਿਲੀਵਰੀ ਫ੍ਰੀ, ਜੇ ਦੋ ਮੰਗਾਊਗਾ 100 ਕਿਲੋਮੀਟਰ ਦੀ ਫ੍ਰੀ।
ਠੀਕ ਆ ਬਾਈ।
ਹਾਂਜੀ,
ਬਾਈ ਕਹਿੰਦਾ ਜੇ ਕੋਈ ਮਤਲਬ ਕੱਲੀ ਕੱਲੀ ਮੰਗਾਊਗਾ ਉਹਦੇ ਮਗਰ ਵੀ ਆਫਰ ਆ।
ਉਹਦੇ ਮਗਰ ਆਫਰ ਹੈ 40 ਕਿਲੋਮੀਟਰ ਦੀ ਇੱਕ ਦੀ, ਦੋ ਦੀ 100 ਦੀ ਕਰ ਦਾਂਗੇ।
ਠੀਕ ਆ ਬਾਈ, ਦੋ ਦੀ ਬਾਈ ਕਹਿੰਦਾ 100 ਦੀ ਕਰ ਦਿਆਂਗੇ।
ਹਾਂਜੀ, ਆਪਣਾ ਗਾਹਕ ਹੀ ਆਉਣਾ ਵੀਰੇ, ਚਾਹੇ 1000 ਰੁਪਇਆ ਬਚੀ ਜਾਵੇ।
ਠੀਕ ਆ। ਅੱਗੇ ਭਰਾ ਲਾਸਟ ਤੇ
ਹਾਂਜੀ, ਇਹ ਵੀਰੇ ਚੌਗੀ ਵੱਛੀ ਇਹ ਹੈਗੀ, ਇਹ 5-7 ਦਿਨ ਇਹ ਲੈਂਦੀ ਆ।
5-7 ਦਿਨ ਲੈਂਦੀ ਹੈਗੀ, ਮੂੰਹੋਂ ਚੌਗੀ ਆ, ਪਲੂਣ ਸੁੰਦੀ ਆ।
ਹਾਂਜੀ ਹਾਂਜੀ, ਪਲੂਣ ਸੂੰਦੀ ਆ ਵੀਰੇ ਇਹ ਵੀ।
ਠੀਕ ਆ। ਅੱਡਰੇ ਵੀ ਫਿਟਿੰਗ ਵਾਲਾ ਲੇਵਾ ਤਿਆਰ ਕਰਦੀ ਆਉਂਦੀ ਆ ਹਨਾ।
ਹਾਂ ਵੀਰੇ, ਬਹੁਤ ਚੰਗਾ ਮੁੱਠੀ ਆਸਣ ਕੱਢੂਗੀ।
ਲੈ ਬਾਈ ਥਣ ਚੈੱਕ ਕਰ ਲਓ, ਕਰਮ ਵਾਲੀ ਦਾ ਥਣ ਬਹੁਤ ਚੰਗਾ।
ਚਬਾਈ ਇਹਦਾ ਗੂੰਦ ਹੀ ਮਾਰਦੀ ਆ ਬਾਈ।
ਠੀਕ ਆ। ਹਜੇ ਬਾਈ ਕਹਿੰਦਾ ਗੂੰਦ ਹੀ ਮਾਰਦੇ ਆ, ਖੋਲ ਦੇ ਭਰਾ ਇੱਧਰ ਨੂੰ ਤੋੜ ਦੇ ਹਨਾ।
ਹਾਂਜੀ ਹਾਂਜੀ, ਤੋ
ਬਾਕੀ ਫੇਸ ਬਹੁਤ ਪਿਆਰਾ ਬਾਈ, ਬਰੀਡ ਚੰਗੀ ਆ, ਗਰਮੀ ਗੁਰਮੀ ਇਹਨੇ ਵੀ ਨਹੀਂ ਮੰਨੀ। ਵੈਸੇ ਤਾਂ ਤਿੰਨੇ ਹੀ ਤੋਹਫੇ ਆ ਕਿ ਨਹੀਂ ਬਾਈ ਗਰਮੀ ਦੇ?
ਗਰਮੀ ਨਹੀਂ ਮੰਨਦੀ ਵੀਰੇ। ਹਾਂਜੀ ਹਾਂਜੀ, ਗਰਮੀ ਦਾ ਤੋਹਫੇ ਆ ਬਾਈ ਤਿੰਨੇ।
ਗਰਮੀਆਂ ਦੇ ਬਾਈ ਤੋਹਫੇ ਆ। ਕਿੰਨੇ ਕੁ ਦਿਨ ਕੱਢ ਜੂ ਭਰਾ ਹਜੇ?
ਇਹ ਵੀਰੇ 5-7 ਦਿਨ ਲੈ ਜਾਓ।
ਠੀਕ ਆ।
ਸੇ ਠੰਡੀ ਇਹ ਵੀ ਬਹੁਤ ਆ ਬਾਈ।
ਠੀਕ ਆ ਵੀਰੇ, ਸੀਲ ਠੰਡੀ ਬਾਈ ਕਹਿੰਦਾ ਫੁੱਲ ਆ, 5 ਤੋਂ 7 ਦਿਨ ਇਹ ਲੈ ਜੂਗੀ। ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਵੀਰੇ ਕਰਾਉਣਾ ਦੇ ਨਾਮ 40 ਕਰਾਓ, 45 ਕਰਾਓ, 37,000 ਦੀ ਦੇ ਦਾਂਗੇ।
ਠੀਕ ਆ ਬਾਈ।
ਹਾਂਜੀ
ਬਾਈ ਕਹਿੰਦਾ ਮੁੱਲ ਕਰਾਉਣ ਨੂੰ 40 ਕਰਾ ਲਓ, 45 ਕਰਾ ਲਓ, 37,000 ਦੀ ਬਾਈ ਆਪਾਂ ਇਹ ਦੇ ਦਿਆਂਗੇ। ਬਾਕੀ ਬਾਈ ਮੇਨ ਗੱਲ ਇਹ ਹੈਗੀ ਵੀ ਦੁੱਧ ਇਹਨਾਂ ਦਾ ਜਮਾ ਮੱਝਾਂ ਵਰਗਾ ਹੀ ਹੋਊਗਾ।
ਹਾਂਜੀ ਹਾਂਜੀ, ਚਿੱਟਾ ਦੁੱਧ ਫੈਂਟ ਵਾਲਾ ਹੀ ਪਾਊ ਜਿੰਨਾ ਪਾਊ।
ਚਿੱਟਾ ਦੁੱਧ, ਫੈਂਟ ਵਾਲਾ ਦੁੱਧ ਹੋਊਗਾ, ਗਾੜਾ ਹੋਊਗਾ।
ਦੁੱਧ ਵੱਛੀ ਨੇ 12-13 ਕਿਲੋ ਪਲੂਣ ਨੇ ਪਾ ਦੇਣਾ।
ਠੀਕ ਆ ਬਾਈ।
ਹਾਂਜੀ,
ਤੇ ਬਾਈ ਨਗ ਸੀਗੇ ਭਰਾ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਬਾਕੀ ਬਾਈ ਨੇ ਕੱਲੀ ਕੱਲੀ ਮਗਰ ਆਫਰ ਲਾਇਆਗਾ ਬਾਈ ਵੀ ਜੇ ਕਹਿੰਦਾ ਬਾਈ ਕਹਿੰਦਾ ਦੋ ਮੰਗਾਊ ਇਕੱਠੀਆਂ ਤਾਂ 100 ਕਿਲੋਮੀਟਰ ਤੱਕ ਹੈ ਨਾ ਬਾਈ?
ਹਾਂਜੀ ਵੀਰੇ।
ਜੇ ਕੱਲੀ ਕੱਲੀ ਮੰਗਾਊਗਾ ਤਾਂ 50?
40 ਕਿਲੋਮੀਟਰ ਇੱਕ ਦੀ।
ਠੀਕ ਆ, 40 ਕਿਲੋਮੀਟਰ ਤੱਕ ਬਾਈ ਕਿਰਾਇਆ ਫ੍ਰੀ ਹੋਊਗਾ। ਤੇ ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।